ਇੱਥੇ ਤੇ ਮੱਟੀਆਂ ਤੇ ਵੀ ਗੁਰੂ ਸਾਹਿਬ ਜੀ ਨੂੰ ਲਿਜਾਇਆ ਜਾਂਦਾ, ਲਿਜਾ ਲਿਜਾ ਕੇ ਅਰਦਾਸਾਂ ਕੀਤੀਆਂ ਜਾਂਦੀਆਂ ਨੇ। ਆਖੇ ਜੀ ਕੌਣ ਰੋਕੇਗਾ ਸਾਨੂੰ? ਸਲੂਨ, ਨਾਈ ਦੀਆਂ ਦੁਕਾਨਾਂ, ਇਹਨਾਂ ਦੇ ਉਦਘਾਟਨ ਹੁੰਦੇ ਨੇ, ਗੁਰੂ ਸਾਹਿਬ ਜੀ ਦੇ ਸਰੂਪ ਲਿਜਾਏ ਜਾਂਦੇ ਨੇ, ਉੱਥੇ ਅਰਦਾਸਾਂ ਕੀਤੀਆਂ ਜਾਂਦੀਆਂ ਨੇ। ਕੋਈ ਵਿਧੀ ਵਿਧਾਨ, ਕੋਈ ਸਿਧਾਂਤ ਹੈ ਸਾਡਾ? ਕੋਈ ਰੋਕਣ ਟੋਕਣ ਵਾਲਾ ਹੈ ਨਹੀਂ ਸਾਨੂੰ। ਸਾਡੇ ਨੱਕ ਦੇ ਵਿੱਚ ਨਕੇਲ ਪਾਉਣ ਵਾਲਾ ਕੋਈ ਜੰਮਿਆ ਹੀ ਨਹੀਂਗਾ ਵੀ ਜਿੱਥੇ ਮਰਜ਼ੀ ਗੁਰੂ ਸਾਹਿਬ ਜੀ ਦੇ ਸਰੂਪ ਲੈ ਜਾਓ। ਅਰਦਾਸ ਜਿੱਥੇ ਦੇਖੀ ਅਸੀਂ ਸ਼ੁਰੂ ਕਰਤੀ। ਨਵੀਂ ਤੁਸੀਂ ਦੇਖ ਹੀ ਲਈ ਹੋਣੀ ਆ ਵੀਡੀਓ, ਜਿਹਦੇ ਵਿੱਚ ਗ੍ਰੰਥੀ ਸਿੰਘ ਲੱਚਰਤਾ ਸ਼ੁਰੂ ਕਰਨ ਤੋਂ ਪਹਿਲਾਂ ਅਰਦਾਸ ਕਰਦਾ ਪਿਆ। ਪਤਾ ਕੀ ਕਹਿੰਦਾ? ਕਹਿੰਦਾ ਗੀਤ ਸੰਗੀਤ ਦਾ ਪ੍ਰੋਗਰਾਮ ਸ਼ੁਰੂ ਹੋਣ ਲੱਗਿਆ ਜੀ, ਆਗਿਆ ਬਖਸ਼ੋ ਸਤਿਗੁਰੂ ਜੀ, ਆਗਿਆ ਬਖਸ਼ੋ, ਗੀਤ ਸੰਗੀਤ ਦਾ ਪ੍ਰੋਗਰਾਮ ਸ਼ੁਰੂ ਹੋਣ ਲੱਗਿਆ। ਕੋਈ ਵਿਧੀ ਵਿਧਾਨ ਹੈ ਸਾਡਾ? ਕੀ ਕਿਹਾ ਜਾਵੇ ਅਜਿਹੇ ਗ੍ਰੰਥੀਆਂ ਨੂੰ? ਕਿੰਨੀ ਵਾਰ ਇਹਨਾਂ ਨੇ ਅਖੰਡ ਪਾਠ ਪੜ੍ਹਿਆ ਹੋਵੇਗਾ, ਕਿੰਨੀ ਵਾਰ ਸਹਿਜ ਪਾਠ ਕੀਤੇ ਹੋਣਗੇ, ਅਖੰਡ ਪਾਠ ਦੀਆਂ ਡਿਊਟੀਆਂ ਤੱਕ ਲਾਈਆਂ ਹੋਣਗੀਆਂ, ਸੁਖਮਨੀ ਬਾਣੀ ਦੇ ਪਾਠ ਪਤਾ ਨਹੀਂ ਕਿੰਨੇ ਕੁ ਕਰ ਦਿੱਤੇ ਹੋਣਗੇ। ਇਹਦਾ ਮਤਲਬ ਤੇ ਇਹ ਹੋ ਗਿਆ ਕਿ ਅਸੀਂ ਅਰਦਾਸਾਂ ਵੀ ਕਰ ਛੱਡੀਆਂ ਤੇ ਸਮਝਿਆ ਵੀ ਕੁਛ ਨਹੀਂ, ਬਾਣੀ ਵੀ ਪੜ੍ਹ ਛੱਡੀ ਤੇ ਸਮਝਿਆ ਵੀ ਕੁਛ ਨਹੀਂ। ਖੜ੍ਹੇ ਆ ਬਸ, ਜਦੋਂ ਗ੍ਰੰਥੀ ਸਿੰਘ ਨੇ ਕਿਹਾ ਵੀ ਹਾਂ ਨਾਨਕ ਨਾਮ ਚੜ੍ਹਦੀ ਕਲਾ, ਬਸ ਲੰਮੇ ਪੈ ਗਏ, ਉੱਠ ਕੇ ਖੜ੍ਹੇ ਹੋ ਗਏ, ਕੋਈ ਰੋਕਣ ਵਾਲਾ ਨਹੀਂ। ਹੁਣ ਜਿੱਥੇ ਇਹ ਅਰਦਾਸ ਹੋਈ ਹੈ ਉੱਥੇ ਕਿੰਨੇ ਜਣੇ ਖੜ੍ਹੇ ਨੇ? ਕੋਈ ਇੱਕ ਵੀ ਮਰਜੀਵੜਾ ਨਹੀਂ ਉੱਠਿਆ ਜਿਹੜਾ ਉੱਥੇ ਰੋਕੇ ਇਸ ਚੀਜ਼ ਨੂੰ ਵੀ ਅਰਦਾਸ ਕਾਹਦੇ ਲਈ ਕਰ ਰਹੇ ਹੋ, ਕੰਜਰ ਘਾਟ ਕਰਨਾ ਕਰੋ ਤੁਸੀਂ, ਤੁਹਾਨੂੰ ਖੁੱਲ੍ਹ ਹੈ, ਤੁਸੀਂ ਲੱਗੇ ਰਹੋ ਸਟੇਜਾਂ ਦੇ ਉੱਪਰ, ਨਹੀਂ ਹਟਣਾ। ਮੱਸੇ ਰੰਗੜ ਦੀ ਪਾਰਟੀ ਬਣ ਕੇ ਤੁਸੀਂ ਉੱਥੇ ਛੋਟੀਆਂ-ਛੋਟੀਆਂ ਬੱਚੀਆਂ ਨੂੰ ਬਣਾ ਕੇ ਤੁਸੀਂ ਨਚਾਉਣਾ ਹੈ, ਤੁਸੀਂ ਲੱਗੇ ਰਹੋ, ਪਰ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਕੇ ਆਗਿਆ ਲੈ ਕੇ ਇਹ ਕੰਜਰ ਘਾਟ ਕਿਉਂ ਕਰਦੇ ਪਏ ਹੋ? ਹੁਣ ਮੈਨੂੰ ਕਈ ਕਹਿ ਦਿੰਦੇ ਨੇ ਇਹ ਬੋਲਦਾ, ਭਾਈ ਮੈਂ ਧਰਮ ਦੇ ਵਿੱਚ ਆਏ ਹੋਏ ਪਖੰਡ ਬਾਰੇ ਬੋਲਦਾ, ਸਮਝਾਉਣ ਦਾ ਯਤਨ ਕਰਦਾ ਵੀ ਸਾਡੇ ਗੁਰੂ ਬਾਬੇ ਦੀ ਬਾਣੀ ਕੀ ਕਹਿੰਦੀ ਹੈ ਤੇ ਅਸੀਂ ਕੀ ਕਰਦੇ ਪਏ ਹਾਂ। ਮੈਂ ਕਹਿੰਦਾ ਵੀ ਧੰਨਵਾਦ ਹੈ ਉਹਨਾਂ ਗ੍ਰੰਥੀ ਸਿੰਘ ਸਿੰਘਣੀਆਂ ਦਾ, ਮੇਰੀਆਂ ਭੈਣਾਂ ਵੀ ਡਿਊਟੀ ਕਰਦੀਆਂ ਨੇ, ਉਹਨਾਂ ਦਾ ਧੰਨਵਾਦ ਹੈ ਜਿਹੜੀਆਂ ਸਿਧਾਂਤ ਨਹੀਂ ਛੱਡਦੀਆਂ, ਗੁਰੂ ਦੀ ਸਿੱਖਿਆ ਨੂੰ ਮੰਨ ਕੇ ਚੱਲਦੀਆਂ ਨੇ ਅਤੇ ਲੋਕਾਂ ਦੇ ਵਿੱਚ ਪ੍ਰਚਾਰ ਕਰਦੀਆਂ ਨੇ ਕਿ ਅਸਲ ਦੇ ਵਿੱਚ ਆਹ ਸਿੱਖੀ ਹੈ। ਪਰ ਅਜਿਹੇ ਪਖੰਡੀਆਂ ਨੂੰ ਕਿੱਥੇ ਰੱਖਿਆ ਜਾਵੇ ਜਿਹੜੇ ਸਾਡੇ ਧਰਮ ਦੇ ਵਿੱਚ ਆ ਕੇ ਵੜੇ ਹੋਏ ਨੇ। ਜਿੱਥੇ ਦੇਖੋ ਘੜੰਮ ਚੌਧਰੀ ਇਹਨਾਂ ਨੂੰ ਕਹਿ ਦਿੰਦੇ ਨੇ ਇਹਦੀ ਅਰਦਾਸ ਕਰ ਦਿਓ, ਉੱਥੇ ਜਾ ਵੜਦੇ ਨੇ, ਇਹਦੀ ਅਰਦਾਸ ਕਰ ਦਿਓ, ਉੱਥੇ ਜਾ ਵੜਦੇ ਨੇ। ਕੋਈ ਵਿਧੀ ਵਿਧਾਨ ਹੈ ਸਾਡਾ? ਕੋਈ ਰਹਿਤ ਮਰਿਆਦਾ ਨੂੰ ਮੰਨਣ ਵਾਲੀ ਗੱਲ ਹੈ ਸਾਡੇ ਅੰਦਰ? ਜਿੱਥੇ ਦੇਖੋ ਅਰਦਾਸਾਂ, ਜਿੱਥੇ ਦੇਖੋ ਅਰਦਾਸਾਂ। ਮੈਂ ਹੈਰਾਨ ਹੋ ਜਾਂਦਾ। ਹੁਣ ਕੌਣ ਰੋਕੇਗਾ? ਹੁਣ ਪਤਾ ਕੀ ਹੋਏਗਾ? ਹੁਣ ਜਾ ਕੇ ਮਾਫੀ ਮੰਗ ਲਈ ਜਾਏਗੀ ਤੇ ਮਾਫੀ ਮਿਲ ਜਾਣੀ ਹੈ। ਪੰਜ ਪਿਆਰੇ ਹੈਗੇ ਉਹਨਾਂ ਦੇ ਅੱਗੇ ਪੇਸ਼ ਹੋ ਜਾਓ, ਅਕਾਲ ਤਖਤ ਹੈਗਾ ਉੱਥੇ ਪੇਸ਼ ਹੋ ਜਾਂਦੇ ਨੇ, ਜਾਂ ਵੀਡੀਓ ਬਣਾ ਕੇ ਪਾ ਦਿਓ, ਬਸ ਲੋਕਾਂ ਨੇ ਮਾਫੀ ਦੇਤੀ। ਫਿਰ ਉੱਥੇ ਸਜ਼ਾ ਆ ਲਫ਼ਜ਼ ਦੇਖੋ, ਲੰਗਰ ਦੇ ਵਿੱਚ ਅਸੀਂ ਸਾਤੋਂ ਕੋਈ ਗੁਨਾਹ ਵੀ ਹੋ ਜਾਂਦਾ ਨਾ, ਅਸੀਂ ਆਪਣਾ ਗੁਨਾਹ ਕਬੂਲਦਿਆਂ ਹੋਇਆਂ ਅਸੀਂ ਆਪ ਵੀ ਗੁਰੂ ਚਰਨਾਂ 'ਚ ਅਰਦਾਸ ਕਰਕੇ ਜਾ ਕੇ ਸੇਵਾ ਕਰਕੇ ਆਉਂਦੇ ਹੁੰਦੇ ਆ ਤੇ ਉੱਥੇ ਸਜ਼ਾ ਲਾਈ ਜਾਂਦੀ ਹੈ, ਧਾਰਮਿਕ ਸਜ਼ਾ। ਫਿਰ ਨਾਮ ਰੱਖ ਲਿਆ ਧਾਰਮਿਕ ਸਜ਼ਾ। ਦੱਸੋ, ਉਹ ਗੁਨਾਹ ਕੀਤਾ, ਪਾਪ ਕੀਤਾ, ਹੁਣ ਇੰਨੇ ਪਾਠ ਕਰ ਲਓ, ਇਹ ਸਜ਼ਾ।
ਲੰਗਰ ਵਰਤਾ ਲਓ, ਇਹ ਸਜ਼ਾ। ਜੋੜੇ ਸਾਫ਼ ਕਰ ਲਓ, ਇਹ ਸਜ਼ਾ। ਇਹ ਸਜ਼ਾ ਹੁੰਦੀ ਹੈ ਜੀ? ਸੋਚਿਓ ਇਸ ਚੀਜ਼ ਬਾਰੇ। ਧਾਰਮਿਕ ਸਜ਼ਾ ਨਾਮ ਦੇਤਾ ਪੁਜਾਰੀਆਂ ਨੇ। ਸਾਡੇ ਆਪਣੇ ਵਿਪਰ ਜਿਹੜੇ ਬਣੇ ਬੈਠੇ ਨੇ, ਇਹਨਾਂ ਨੇ ਨਾਮ ਦੇਤਾ ਧਾਰਮਿਕ ਸਜ਼ਾ ਦਾ। ਬਸ ਹੁਣ ਉਹ ਵਿਧੀ ਵਿਧਾਨ ਚੱਲ ਪਿਆ ਜੀ, ਹੁਣ ਉਹਨੂੰ ਮਾਫੀ ਮਿਲ ਜਾਣੀ ਹੈ। ਕੀ ਚੱਲ ਰਿਹਾ ਸਮਾਜ ਦੇ ਵਿੱਚ? ਜਦੋਂ ਕੋਈ ਕਿਸੇ ਨੂੰ ਜਗਾਉਣ ਦੀ ਕੋਸ਼ਿਸ਼ ਕਰਦਾ ਸਾਡੇ ਵਰਗਾ, ਤਾਂ ਉਹਨੂੰ ਕਹਿੰਦੇ ਨੇ ਦੇਖੋ ਜੀ, ਦੇਖੋ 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 ਦੇਖੋ, ਇਹ ਸਿੱਖੀ ਦੇ ਵਿਰੁੱਧ ਬੋਲਦਾ, ਸਿੱਖੀ ਦੇ, ਇਹ ਸਿੱਖੀ ਦੇ ਵਿਰੁੱਧ ਬੋਲਦੇ ਹਾਂ ਅਸੀਂ। ਇਹਦਾ ਮਤਲਬ ਤੇ ਬਾਬਾ ਨਾਨਕ ਵੀ ਫਿਰ ਸਿੱਖੀ ਦੇ ਵਿਰੁੱਧ ਬੋਲਦਾ ਸੀ। ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੇ ਅੰਧ, ਤਿੰਨੇ ਉਜਾੜੇ ਕਾ ਬੰਦ। ਇਹ ਬਰਖਲਾਫ ਬੋਲਿਆ ਜਾ ਰਿਹਾ ਕਿ ਲੋਕਾਂ ਦੇ ਪਾਜ ਉਘੇੜੇ ਜਾ ਰਹੇ ਨੇ ਵੀ ਆ ਕੀ ਕਰਤੂਤਾਂ ਕਰਦੇ ਪਏ ਹੋ ਤੁਸੀਂ। ਸਾਡਾ ਵਿਧੀ ਵਿਧਾਨ ਸੀ ਗੁਰਬਾਣੀ ਦੇ ਮੁਤਾਬਕ ਅਸੀਂ, ਮੈਂ ਬੇਨਤੀ ਕਰ ਰਿਹਾ ਸੀ ਕਿੰਨੇ ਕੁ ਸਹਿਜ ਪਾਠ, ਕਿੰਨੇ ਕੁ ਕਿੰਨੀਆਂ ਕੁ ਡਿਊਟੀਆਂ ਲਾਈਆਂ ਹੋਣਗੀਆਂ, ਕਿੰਨੀ ਵਾਰ ਉਹ ਪੰਕਤੀ ਇਸ ਗ੍ਰੰਥੀ ਸਿੰਘ ਨੇ ਪੜ੍ਹੀ ਹੋਣੀ ਹੈ ਜੇ ਇਹ ਪਾਠ ਕਰਦਾ ਹੋਏਗਾ ਤਾਂ। ਇਹਦਾ ਮਤਲਬ ਸਮਝਣ ਦਾ ਯਤਨ ਹੀ ਨਹੀਂ ਕੀਤਾ ਹੋਏਗਾ। ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ, ਵਿਅਰਥ ਹੈ, ਵਿਅਰਥ ਹੈ ਜ਼ਿੰਦਗੀ, ਗੁਰੂ ਸਾਹਿਬ ਜੀ ਕਹਿੰਦੇ। ਇਹ ਗੰਦੇ ਗਾਣਿਆਂ ਦੇ ਉੱਪਰ ਡਿਸਕੋ ਡਾਂਸ ਹੁੰਦਾ ਪਿਆ ਹੈ, ਧੀਆਂ ਭੈਣਾਂ ਨੂੰ ਨਚਾਉਂਦੇ ਪਏ ਆ ਅਸੀਂ, ਤੇ ਸਾਡੇ ਵਾਲੇ ਅਰਦਾਸਾਂ ਕਰਕੇ ਗੁਰੂ ਸਾਹਿਬ ਜੀ ਤੋਂ ਆਗਿਆ ਲੈਂਦੇ ਪਏ ਨੇ। ਇੱਥੇ ਤੱਕ ਗਰਕ ਗਏ ਅਸੀਂ। ਕਦੋਂ ਜਾਗਣਾ ਅਸੀਂ, ਕਦੋਂ ਸਮਝਣਾ ਅਸੀਂ? ਮੈਂ ਸਾਰੇ ਗ੍ਰੰਥੀ ਸਿੰਘਾਂ ਨੂੰ ਮਾੜਾ ਨਹੀਂ ਕਹਿ ਰਿਹਾ, ਮਾੜਾ ਤੇ ਵੈਸੇ ਮੈਂ ਕਹਿ ਹੀ ਨਹੀਂ ਰਿਹਾ ਨਾ, ਮੈਂ ਉਸ ਨੂੰ ਵੀ ਮਾੜਾ ਨਹੀਂ ਕਹਿ ਰਿਹਾ, ਮੈਂ ਉਹਨੂੰ ਜਗਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਇੰਨੀ ਜ਼ਮੀਰ ਮਰ ਗਈ ਤੇਰੀ ਭਾਈ, ਤੂੰ ਅੱਜ ਅਜਿਹੇ ਲੱਚਰਤਾ ਨੂੰ ਪਰੋਸਣ ਦੇ ਲਈ ਪਹਿਲਾਂ ਅਰਦਾਸ ਕਰਦਾ ਪਿਆ ਹੈ। ਮੈਂ ਤੈਨੂੰ ਵੀ ਜਗਾਉਣ ਦੀ ਕੋਸ਼ਿਸ਼ ਕਰਦਾ ਵੀ ਗੁਰਬਾਣੀ ਦਾ ਪ੍ਰਚਾਰ ਕਰ, ਗੁਰੂ ਬਾਬੇ ਦੀ ਸਿੱਖਿਆ ਦਾ ਪ੍ਰਚਾਰ ਕਰ, ਤੂੰ ਪਾਠੀ ਐ, ਤੂੰ ਗ੍ਰੰਥੀ ਐ।